ਖਿਲਾਰ ਖਿਲਾਰ ਲਾ, ਖਿਲਾਰ ਲਾ, ਖਿਲਾਰ ਖਿਲਾਰ ਲਾ, ਖਿਲਾਰ ਲਾ।
ਪੰਜਾਬ ਸਰਕਾਰ ਮੁਰਦਾਬਾਦ।
ਚੱਲ ਚੱਲ, ਚਲਾ ਚਲਾ।
ਗਾਂਹ ਚਲਾ ਚਲਾ, ਛੇਤੀ ਕਰ। ਟਾਈਮ ਖੜੇ ਇੱਧਰ ਇੱਧਰ ਇੱਧਰ।
ਪਤਰਾ ਪਤਰਾ, ਹੌਲੀ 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 ਹੌਲੀ।
ਅੱਜ ਤਾਂ ਕੁਝ ਵੀ ਨਹੀਂ ਹੋਣਾ।
ਨਹੀਂ, ਬਿਲਕੁਲ ਨਹੀਂ ਹੋਣਾ।
ਅੱਜ ਤੇ ਕੁਝ ਨਹੀਂ ਹੋਣਾ। ਦੇਖੋ, ਹੁਣ ਤੇ ਜੋ ਵੀ ਹੋਣਾ ਚੁਣਾਵ ਦੇ ਬਾਅਦ ਹੋਣਾ।
ਬਾਪੂ ਜੀ, ਦੋ ਹਜ਼ਾਰ ਇੱਕੀ ਦੋ ਹਜ਼ਾਰ ਇੱਕੀ ਦਾ ਫੈਸਲਾ ਹੋਇਆ ਵਾ, ਅੱਜ ਵੇਖੋ ਚੌਵੀ ਆ ਗਈ ਆ।
ਤੁਹਾਨੂੰ ਮੈਂ ਇਸ ਗੱਲ ਦਾ ਵਿਸ਼ਵਾਸ ਦਿਲਾਉਂਦਾ ਵਾਂ ਕਿ ਸਭ ਤੋਂ ਪਹਿਲੇ ਅਗਰ ਲੋਕ ਮੈਨੂੰ ਫਤਵਾ ਦੇਣਗੇ, ਸਭ ਤੋਂ ਪਹਿਲੇ ਮੈਂ ਤੁਹਾਡੇ ਨਾਲ ਕਰਵਾਉਂਗਾ। ਅਸੀਂ ਅੱਗੇ ਵੀ ਕਿਸਾਨਾਂ ਨਾਲ ਖੜੇ ਹੁੰਦੇ ਰਹੇ ਹਾਂ।
ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਵੀ ਏਦਾਂ ਦਾ ਆਪਾਂ ਨਾ ਬਣਾਈਏ, ਆਪਣਾ ਭਾਈਚਾਰਾ ਖਰਾਬ ਹੋਏ। ਅਸੀਂ ਤੁਹਾਡੇ ਆ, ਕੋਈ ਐਸੀ ਗੱਲ ਨਹੀਂ।
ਧੱਕਾ ਮੁੱਕੀ ਦੇਖੋ, ਡਾਂਗਾਂ ਤੇ ਉਹਨਾਂ ਮਾਰੀਆਂ, ਅਸੀਂ ਤੇ ਚੱਲ ਕੇ ਆਏ ਆ। ਜਦੋਂ ਉਹ ਉਹਨਾਂ ਕਹਿ ਦਿੱਤਾ ਕਿ ਉਹ ਸਾਡੇ ਤੱਕ ਨਹੀਂ ਪਹੁ- ਆਉਣਗੇ, ਤੇ ਫਿਰ ਅਸੀਂ ਤੇ ਇੱਥੇ ਤੱਕ ਆਉਣਾ ਸੀ ਨਾ। ਡਾਂਗਾਂ ਤੇ ਉਹਨਾਂ ਮਾਰੀਆਂ ਵਾ, ਤੁਸੀਂ ਇੱਥੇ ਵੇਖਿਆ ਹੀ ਆ ਮਾਹੌਲ, ਉਹ ਆ ਕੇ ਕਿਸਾਨਾਂ 'ਚ ਜਵਾਬ ਦੇ ਕੇ ਗਏ ਨੇ। ਜੇ ਜਾਬਤਾ ਨਹੀਂ ਸੀ ਤੇ ਇਦਾਂ ਖੜ ਖੜ ਕੇ ਜਵਾਬ ਦੇ ਸਕਦੇ ਸੀ? ਨਾ ਸਵਾਲ ਪੂਰੇ ਹੋਏ, ਨਾ ਕੋਈ ਜਵਾਬ ਮਿਲਿਆ, ਕਿਉਂਕਿ ਜਵਾਬ ਜਿਹੜੇ ਆ ਉਹ ਦੇਣ ਕੀ? ਹੁਣ ਜੇ ਅਸੀਂ ਸਵਾਲ ਉਹਨਾਂ ਨੂੰ ਪੁੱਛਦੇ ਆ ਕਿ ਸਾਡੇ ਬੰਦਿਆਂ ਨੂੰ ਗੋਲੀਆਂ ਕਿਉਂ ਮਾਰੀਆਂ, ਸਾਨੂੰ ਕਿਉਂ ਰੋਕਿਆ, ਤੁਸੀਂ ਅੱਗੇ ਕਿੱਲਾਂ ਕਿਉਂ ਕੱਢੀਆਂ, ਤੇ ਕੀ ਜਵਾਬ ਦੇਣਗੇ? ਅੱਜ ਅਸੀਂ ਪਿੰਡਾਂ ਦੇ ਵਿੱਚ ਜੇ ਕਿੱਲ ਗੱਡ ਦਿੰਨੇ ਆ, ਲਾਠੀ ਚਾਰਜ ਕਰ ਦਿੰਨੇ ਇਹਨਾਂ ਤੇ, ਤੇ ਫਿਰ ਤੇ ਅਸੀਂ ਵੀ ਜਵਾਬ ਨਹੀਂ ਨਾ ਦੇ ਸਕਦੇ, ਕਿਉਂਕਿ ਅਸੀਂ ਵੀ ਇਹਨਾਂ ਵਰਗੇ ਹੋ ਜਾਂਗੇ।
ਆਪਾਂ ਹੁਣ ਵੀ ਬਾਹਰ ਇਹੋ ਹੀ ਕਿਹਾ ਵੀ ਤੁਹਾਡੇ ਮਸਲੇ BJP ਨਾਲ ਹੱਲ ਕਰਨਾ, ਕਿਸੇ ਹੋਰ ਨਾਲ ਨਹੀਂ ਕਰਨਾ। ਬਾਕੀ ਪਾਰਟੀਆਂ ਨਾਲ ਇਹਨਾਂ ਨੂੰ ਸਿਰਫ ਮਤਲਬ ਵਰਤਣਾ ਹੈ। ਔਰ ਅਸੀਂ ਕਿਸਾਨਾਂ ਕਿਸਾਨਾਂ ਦੇ ਨਾਲ ਆ, ਆਪਾਂ ਹਮੇਸ਼ਾ ਨਾਲ ਆ। ਮੈਂ ਵੀ ਕਿਸਾਨ। ਆਪਣਾ ਇਹੋ ਹੀ ਹੈ ਵੀ ਜਿਹੜਾ ਕੋਈ ਇਹਨਾਂ ਦੇ ਮਸਲੇ ਬੈਠ ਕੇ ਇਹਦਾ ਹੱਲ ਕਰਨੇ ਆ, ਕੋਈ ਨਾ ਕੋਈ ਸਰਕਾਰ ਨਾਲ ਅਸੀਂ ਵੀ ਗੱਲ ਕਰਨੇ ਆ। ਦੇਖੋ, ਫੋਨ ਤੇ ਇਲੈਕਸ਼ਨ ਬੋਰਡ ਲੱਗੇ ਦਾ, ਫੋਨ ਤੇ ਤੁਸੀਂ ਕਹੋ ਇਸ ਲਈ ਕੋਈ ਹੱਲ ਹੋਣਾ, ਇਸ ਲਈ ਤਾਂ ਹੱਲ ਹੋਣਾ ਨਹੀਂ ਕਰਕੇ। ਚੁਣਾਵ ਦੇ ਬਾਅਦ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਰਕੇ, ਠੀਕ ਹੈ।
Subscribe to One India channel and never miss an update.